Good morning, Fitness Lover Punjab group. Good morning. ਅੱਜ ਸਾਡੇ ਗਰੁੱਪ ਦੇ ਮੈਂਬਰ ਰਾਜ ਕੌਰ ਜੀ ਦੀ ਦੋਹਤੀ ਦਾ ਜਨਮ ਦਿਨ ਹੈ। ਉਹਨਾਂ ਦੇ ਜਨਮ ਦਿਨ ਦੀ ਪਾਰਟੀ ਇਹਨਾਂ ਨੇ ਸੈਲੀਬ੍ਰੇਸ਼ਨ ਕਰੀ ਹੈ ਤੇ ਮੈਂ ਪ੍ਰਮਾਤਮਾ ਵੱਲੋਂ ਅਰਦਾਸ ਕਰਦਾ ਕਿ ਇਹਨਾਂ ਦੀ ਦੋਹਤੀ ਸਦਾ ਖੁਸ਼ ਰਹੇ ਤੇ ਲੰਬੀਆਂ ਉਮਰਾਂ ਤੇ ਖੁਸ਼ੀਆਂ ਮਾਣੇ। ਸਾਡੇ ਨਾਲ ਸਾਡੇ ਸੀਨੀਅਰ ਸਾਡੇ ਮੈਂਬਰ ਸਾਹਿਬਾਨ, ਡਾਕਟਰ ਸਾਹਿਬ, ਇਹ ਮੈਮ ਪ੍ਰਿੰਸੀਪਲ ਜੀ ਤੇ ਸੋਢੀ ਸਾਹਿਬ, ਲੀਡਰ ਸਾਹਿਬ, ਸ਼ਰਮਾ ਜੀ, ਸ਼ੰਭੂ ਜੀ ਤੇ ਮੈਮ ਸਾਡੇ ਜਗਜੀਤ ਕੌਰ ਮੈਮ ਜੀ ਤੇ ਪ੍ਰਵਿੰਦਰ ਜੀ ਤੇ ਅਸੀਂ ਸਾਰੇ ਮਿਲ ਕੇ ਇਹਨਾਂ ਨੂੰ ਵਧਾਈ ਦਿੰਦੇ ਹਾਂ। ਨਾਮ ਦੱਸੋ ਜੀ। ਰਜਨੀ ਮੈਮ ਜੀ। ਜੇ ਕਿਸੇ ਦਾ ਨਾਂ ਰਹਿ ਗਿਆ ਹੋਵੇ, ਮੈਂ ਮਾਫੀ ਚਾਹਨਾ, ਪਰ ਆਪਣੇ ਫਿਟਨੈਸ ਲਵਰ ਗਰੁੱਪ ਵੱਲੋਂ, ਕਿਉਂਕਿ ਸਾਡਾ ਗਰੁੱਪ ਐਸਾ ਗਰੁੱਪ ਹੈਗਾ ਜੋ ਸਦਾ ਹੀ ਜਿਨ੍ਹਾਂ ਦੀ ਖੁਸ਼ੀਆਂ ਵਿੱਚ ਜਿਵੇਂ ਦੁੱਖ ਸੁੱਖ ਸਾਰਿਆਂ ਦੇ ਸਾਂਝੇ ਕਰਦੇ ਆ ਤੇ ਜਿਨ੍ਹਾਂ ਦੇ ਤੀਜ ਤਿਉਹਾਰ ਉਹ ਸਾਰੇ ਸੈਲੀਬ੍ਰੇਸ਼ਨ ਮਨਾਉਂਦੇ ਆ। ਅਸੀਂ ਸਾਰੇ ਪਟਿਆਲਵੀਆਂ ਨੂੰ ਨਿੱਘਾ ਸੱਦਾ ਦਿੰਦੇ ਆ ਕਿ ਬਾਰਾਂਦਰੀ ਗਾਰਡਨ ਵਿੱਚ ਜਦੋਂ ਸਵੇਰੇ 5:30 ਵਜੇ ਫਿਟਨੈਸ ਹੁੰਦੀ ਹੈ, ਜ਼ਰੂਰ ਆਇਆ ਕਰੋ। ਅੱਜ ਅਸੀਂ ਸਾਡੇ ਪਟਿਆਲਾ ਦੇ ਪ੍ਰਸਿੱਧ ਫੁਆਰਾ ਚੌਕ ਤੇ ਇੱਥੇ ਖੜੇ ਹਾਂ ਜੀ, ਸੈਲੀਬ੍ਰੇਸ਼ਨ ਪਾਰਟੀ ਕੀਤੀ ਤੋਂ। ਤੇ ਰਾਜ ਕੌਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਹੈਪੀ ਬਰਥਡੇ ਤੁਹਾਡੀ ਦੋਹਤੀ ਨੂੰ ਜੀ। Thank you.